ਤੇ ਨਾ ਹੀ ਸੰਤਾਂ ਨੇ ਇਸ ਚੀਜ਼ ਤੇ ਪਹਿਰਾ ਦਿੱਤਾ ਸੀ। ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇ ਦੇ ਦਿਓਗੇ ਤਾਂ ਲੈ ਲਾਂਗੇ, ਪਰ ਹਾਂ, ਜਿਸ ਦਿਨ ਹਕੂਮਤ ਦਰਬਾਰ ਸਾਹਿਬ ਉੱਪਰ ਚੜ੍ਹ ਕੇ ਆਏਗੀ, ਉਸ ਤੋਂ ਬਾਅਦ ਖਾਲਿਸਤਾਨ ਬਣਨ ਨੂੰ ਕੋਈ ਨਹੀਂ ਰੋਕ ਸਕਦਾ। ਦੇਸ਼ ਦੀ ਕਰੰਸੀ ਨੋਟਾਂ ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਫਾਂਸੀਆਂ ਤੇ ਚੜ੍ਹਨ ਵਾਲੇ ਸ਼ਹੀਦਾਂ ਦੀਆਂ ਫੋਟੋਆਂ ਲਾਈਆਂ ਜਾਣ, ਜਦੋਂ ਕਿ ਹੁਣ ਸਿਰਫ ਮਹਾਤਮਾ ਗਾਂਧੀ ਦੀ ਲੱਗ ਰਹੀ ਹੈ। ਕਿ ਕਈ ਅਮਰੀਕਾ ਦੇ ਵਿੱਚ ਇੰਨੇ ਕੁ ਵੱਡੇ ਪੰਜਾਬੀ ਹਨ ਤੇ ਉਹਨਾਂ ਦੇ ਬਿਆਨ ਸੋਸ਼ਲ ਮੀਡੀਆ ਉੱਪਰ ਵੀ ਕਈ ਥਾਂ ਹਨ ਕਿ ਜੇ ਪੰਜਾਬ ਸਰਕਾਰ ਸਾਡੇ ਹਿਸਾਬ ਨਾਲ ਚੱਲੇ ਤਾਂ ਅਸੀਂ ਸਵੇਰ ਨੂੰ ਪੰਜਾਬ ਨੂੰ ਕਰਜ਼ਾ ਮੁਕਤ ਕਰ ਸਕਦੇ ਹਾਂ। ਸੋ ਪੰਜਾਬ ਵਿੱਚੋਂ ਲੰਘਦੇ ਦਰਿਆਵਾਂ ਨੂੰ ਇੰਟਰਨੈਸ਼ਨਲ ਕਾਨੂੰਨ ਅਨੁਸਾਰ ਪਹਿਲਾਂ ਪਾਣੀਆਂ ਦੇ ਕਬਜ਼ੇ ਦਾ ਹੱਕ ਪੰਜਾਬ ਨੂੰ ਦਿੱਤਾ ਜਾਵੇ। ਕਿ ਇੱਕ ਪਾਸੇ ਡੋਡੇ ਤੇ ਅਫੀਮ ਖਾਣ ਵਾਲੇ ਨੂੰ ਖੜ੍ਹਾ ਲਿਓ, ਇੱਕ ਪਾਸੇ ਆ ਪ੍ਰੈਗਾ, ਸਿਗਨੇਚਰ, ਦਾਰੂ, ਚਿੱਟਾ ਇਹੋ ਜਿਹੇ ਖਾਣ ਵਾਲੇ ਨੂੰ ਖੜ੍ਹਾ ਕੇ ਦੇਖ ਲਿਓ, ਫਰਕ ਤੁਹਾਨੂੰ ਪਤਾ ਲੱਗ ਜਾਏਗਾ। ਕਿਉਂ? ਕਿਉਂਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਵਾਲਿਆਂ ਨੂੰ ਵੀਹ ਰੁਪਈਏ ਲੀਟਰ ਪਾਣੀ ਮੁੱਲ ਲੈਣਾ ਪੈ ਰਿਹਾ ਹੈ। ਅਫੀਮ ਤੇ ਡੋਡਿਆਂ ਦੀ ਖੇਤੀ ਲਈ ਲੋੜੀਂਦੇ ਲੋਕਾਂ ਨੂੰ ਲਾਇਸੈਂਸ ਦਿੱਤੇ ਜਾਣ ਤਾਂ ਜੋ ਆਉਣ ਵਾਲੀ ਪੀੜ੍ਹੀ ਨਸ਼ੇ ਤੋਂ ਬਚ ਸਕੇ।